ਗੱਲਾਂ ਮਾਰਦੇ ਲੈਗ ਤੋਂ ਭੱਜਦਾ ਹੁਣ ਤੂੰ ਓਏ। ਰਾਤ ਕੀ ਕਹਿੰਦਾ ਸੀ ਤੂੰ? ਲੱਤਾਂ ਖੋਲ ਕੇ ਲੈ ਜਾਣੀਆਂ ਤੁਹਾਡੀਆਂ। ਜੀ, ਕੀ ਹਾਲ ਚਾਲ ਆ ਤੁਹਾਡਾ? ਵਧੀਆ ਹੋਊਗਾ। ਤੇ ਤਿਆਰ ਹੋ ਗਏ Gym ਲਈ, ਬਸ ਚੱਲਦੇ ਆ 10 ਕੁ ਮਿੰਟ ਤੱਕ। Gym ਆਪਣਾ ਖਾ ਪੀ ਲਈਏ ਕੁਝ, ਬੈਗ 'ਚ ਪਾਈਏ ਸਮਾਨ ਆਦਾ, ਚੱਲਦੇ ਆ ਫਿਰ। ਚਲੋ ਇਹਦਾ ਬਾਹਰ ਚੱਲਦੇ ਆ। ਰੁਮਾਲ ਲੈਣਾ ਯਾਰ, ਉੱਧਰਲੇ ਕਮਰੇ 'ਚ ਪਿਆ ਉਹ। ਜ਼ੁਕਾਮ ਲੱਗ ਜਾਂਦਾ ਨਹੀਂ ਯਾਰ। ਲੋ ਜੀ, ਪਿੰਡ ਨਿਕਲ ਗਏ ਆ। ਪਹਿਲਾਂ ਜਾਂਦੇ ਆ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਆ। ਫਿਰ ਕਾਲੇ ਨੂੰ ਉਠਾ ਕੇ ਜਾਨੂੰ ਜੋਧੇ ਹੋਣੀ, ਗੁਰਿੰਦਰ ਹੋਣੀ ਆ ਰਹੇ ਹੋਣੇ, ਜੋਬਨ ਹੋਣੀ। ਪਹਿਲਾਂ ਮੱਥਾ ਟੇਕ ਲਈਏ, ਸਵੇਰੇ ਉੱਠੇ ਦਾ ਕੋਈ ਫਾਇਦਾ ਤਾਂ ਹੋਵੇ। ਉਹ ਤੁਰੇ ਤੁਰੇ ਹੀ ਆ ਗਿਆ ਹੋਈ ਮੁੰਡਾ। ਗੱਲਾਂ ਮਾਰਦੇ ਲੈਗ ਤੋਂ ਭੱਜਦਾ ਹੁਣ ਤੂੰ ਓਏ। ਰਾਤ ਕੀ ਕਹਿੰਦਾ ਸੀ ਤੂੰ?
ਲੱਗੜੇ ਲੱਗੜੇ।
ਯਾਰ ਤੈਨੂੰ ਪੌੜੀ ਤੇ ਸੁੱਟ ਕੇ ਲੈ ਕੇ ਜਾਣਾ, ਤੈਨੂੰ ਦੱਸਤਾ, ਜਿੰਨਾ ਚਿਰ ਡਿੱਗਦਾ ਨਹੀਂ। ਲੱਤਾਂ ਖੋਲ ਕੇ ਲੈ ਜਾਣੀਆਂ ਤੁਹਾਡੀਆਂ। ਪੌੜੀਆਂ ਚੜ੍ਹਦੇ ਵਾਹਿਗੁਰੂ ਕਹੋ। ਖੋਲਦੇ ਆ, ਲੈਗ ਐਕਸਟੈਂਸ਼ਨ ਚੱਲਦੀ ਆ ਮੁੰਡੇ ਦੀ, ਮੂੰਹ ਉਧਰ ਰਿਫਲੈਕਸ਼ਨ ਦੇਖਣ ਵਾਲੇ ਨੇ। ਇਹ ਵਾਲੀਆਂ ਪੌੜੀਆਂ ਉੱਤਰਦੇ ਦੇਖੋ ਹੁਣ।
ਕੀੜਾ ਖਾ ਗਿਆ ਸੀ।
ਆਹੋ।
ਪਹਿਲਾਂ ਕਹਿੰਦਾ ਕੁਝ ਨਹੀਂ ਹੁੰਦਾ।
ਹਾਂਜੀ, ਆ ਗਏ ਆ ਘਰੇ ਤੇ ਚੱਲ ਰਿਹਾ, ਦੁੱਧ ਗਰਮ ਹੋ ਰਿਹਾ। ਬੜਾ ਮਿਕਸਚਰ ਪਾ ਕੇ ਇੱਕ ਘਿਓ ਦਾ ਚਮਚਾ ਪਾ ਦੇਣਾ, ਮੈਂ ਗੁੜ ਪਾ ਦੇਣਾ ਦੁੱਧ 'ਚ। ਪੂਰਾ ਹਾਈ ਲੈਵਲ ਪ੍ਰੋਟੀਨ ਹੈ, ਨਹੀਂ ਪੀਣਾ ਫੇਰ ਬਣੂ ਗੱਲ। ਵਾਧੂ। ਇਹ ਜੀ ਰੱਖਦੇ ਇੱਕ ਗੁੜ ਦੀ ਗਲੀ।
ਲਓ, ਇੱਕ ਚਮਚਾ ਘਿਓ ਦਾ ਵੀ ਆ ਗਿਆ, ਗੁੜ ਆ ਗਿਆ, ਵਿੱਚ ਆਪਣਾ ਸਮਾਨ ਆ ਗਿਆ ਤੇ ਦੁੱਧ ਹੋ ਰਿਹਾ। ਪੂਰੀ ਗਰਮੀ ਗਰਮੀ ਹੋਇਆ ਪਿਆ ਸਰੀਰ। ਤੇ ਜਦ ਤੱਕ ਚੈਨਲ ਨੂੰ ਸਬਸਕ੍ਰਾਈਬ ਕਰੋ ਦੱਬ ਕੇ, ਤੇ ਦੁਬਾਰਾ ਆਪਾਂ ਸ਼ੁਰੂ ਕਰਾਂਗੇ ਪ੍ਰੈਕਟਿਸ ਦੱਬ ਕੇ। ਦੱਬ ਕੇ ਚੱਲ ਰਹੀ ਹੈ ਹਜੇ ਵੀ। ਪੱਟਾਂ ਦੀ ਬੱਸ ਹੋਈ ਪਈ ਆ, ਬੈਠਕਾਂ ਬੂਠਕਾਂ ਮਾਰ ਕੇ ਸਾਰੀਆਂ ਐਕਸਰਸਾਈਜ਼ਾਂ ਲਾ ਗਏ ਆ। ਮੀਂਹ ਦਾ ਮੌਸਮ ਹੈ, ਮੀਂਹ ਦਾ ਮੌਸਮ ਅੱਜ ਵੀ ਬਣਿਆ ਹੋਇਆ। ਦੇਖਦੇ ਹਾਂ ਹੁਣ ਕੀ ਕਰਦੇ, ਮੀਂਹ ਪਊਗਾ ਨਹੀਂ ਪਊ। ਵੈਸੇ ਬਹੁਤ ਇੰਨੀ ਕੁ ਵਾਲੀ ਊਂ ਵਾਲੀ ਦਵਾਈ ਹੁੰਦੀ ਆ ਆਪਣੇ ਦਿਨ। ਚਲੋ ਜੀ। ਓਏ ਹੋਏ, ਅੱਗ ਵਰਗਾ ਪਿਆ। ਲੈ ਵੀ ਮਿੱਤਰਾ, ਤਿਆਰ ਹੋ ਗਏ, ਨਹਾ ਲਿਆ ਮੈਂ ਤੇ ਜਾਣਾ ਮੰਡੀ ਸ਼ੀਸ਼ੇ ਦਾ ਪਤਾ ਕਰਨ। ਇਹ ਟਾਕੀਆਂ ਦਾ ਕੰਮ ਚੱਲਦਾ ਸ਼ੀਸ਼ੇ ਚਲਾਉਣ ਵਾਸਤੇ। ਗੇਟ ਤਾਂ ਜਾਲੀ ਵਾਲੇ ਬਣ ਗਏ, ਉੱਧਰ ਬਣੇ ਹੋਏ ਟਾਕੀਆਂ ਵੀ ਉੱਪਰ ਆ ਗਈਆਂ। ਤੇ ਬਾਕੀ ਚੱਲਦੇ ਹਾਂ ਮੰਡੀ ਅਹਿਮਦਗੜ੍ਹ। ਬਾਕੀ ਚੱਲਦੇ ਹਾਂ। ਲਓ ਜੀ, ਚੱਲੇ ਆ ਮਰੇਕੋਲ ਮੰਡੀ ਅਹਿਮਦਗੜ੍ਹ ਨੂੰ। ਅੱਜ ਮਰੇਕੋਲ ਦਾ ਕੱਲ ਜਾਇਆ ਸੀ, ਕੱਲ ਮਰੇਕੋਲੇ ਪਤਾ ਕਰਕੇ ਆਂਦਾ ਤੇ ਮੰਡੀੋਂ ਪਤਾ ਕਰਕੇ ਜਿਹਦਾ ਰੇਟ ਦਾ ਸਹੀ ਹੋਇਆ ਤੇ ਉਹ ਤੋਂ ਲੈ ਆਵਾਂਗੇ। ਬਾਕੀ ਚੱਲਦੇ ਆ ਅਹਿਮਦਗੜ੍ਹ ਮੰਡੀ। ਚੱਕੋ ਜੀ, ਅਹਿਮਦਗੜ੍ਹ ਪਹੁੰਚ ਗਏ, ਅਹਿਮਦਗੜ੍ਹ ਮੰਡੀ। ਨਹਿਰ ਫੁੱਲ ਭਰੀ ਜਾਂਦੀ ਹੈ। ਮੋਟਰਾਂ ਦੇ ਆਂਦੇ ਭਰੰਡ ਲੜ ਗਈ ਹੁਣ। ਇਹਦਾ ਵੀ ਇੱਕ ਸਿਆਪਾ ਹੀ ਆ। ਕੱਟਿਆ ਦਾ ਕੱਪੜੇ ਵਿੱਚ ਦੀ ਆ, ਸੋਜਾ ਤਾਂ ਆਉਂਦਾ ਨਹੀਂ। ਚੱਲ ਸਿਟਰਾਜ਼ੀਨ ਦੀ ਗੋਲੀ ਲੈ ਲਾਂਗੇ ਇੱਥੋਂ। ਭੀੜ ਵਾਲੇ ਪੁਲ ਦਾ ਅੰਡਰਪਾਸ ਕ੍ਰਾਸ ਕਰਕੇ ਗਿਆ ਸੀ ਮਿਸਤਰੀ ਨੇ ਵੀ ਦੁਕਾਨ ਆ ਉੱਥੇ ਪਤਾ ਕਰਕੇ। ਹਾਂ, ਲਾਈਟਾਂ ਵੀ ਲਾਈਆਂ ਨੇ। ਅੱਜ ਆਇਆ ਮੈਂ ਤਾਂ ਅੱਗੇ ਉੱਪਰ ਦੀ ਲੰਘ ਆ।
ਸਹੂਲਤ ਪੂਰੀ ਤੇ ਆ, ਪੁਲ ਬਹੁਤ ਵੱਡਾ ਨਾ ਇਹ, ਅੰਡਰਪਾਸ ਵੀ ਫਿਰ ਵੱਡਾ ਹੀ ਬਣਾਇਆ ਹੋਇਆ। ਲੋ ਜੀ, ਮੰਡੀ ਦਾ ਰੇਟ ਪੁੱਛਿਆ, ਹੁਣ ਸਿੱਧਾ ਮਲੇਰਕੋਟਲੇ ਆਉਣਾ। ਮਲੇਰਕੋਟਲੇ ਰੇਟ ਸਹੀ ਆ ਮੰਡੀ ਵਾਲੇ ਨਾਲੋਂ। ਚੱਲਦੇ ਆਂ ਪਿੰਡ ਹੋ ਕੇ ਸਿੱਧਾ ਮਲੇਰਕੋਟਲੇ ਨੂੰ। ਉੱਥੇ ਨਿੱਕੇ ਨੇ ਨਾਲ ਜਾਣਾ ਵਾ ਤੇ ਉਹਦਾ ਵੀ ਕੋਈ ਕੰਮ ਆ ਉਹਨੂੰ। ਬਾਕੀ ਚੱਲਦੇ ਆਂ ਸਿੱਧਾ ਮਲੇਰਕੋਟਲੇ। ਪਲੇਅਰ ਪਹੁੰਚ ਗਏ, ਵਿਕਟਾਂ ਕੱਟਤੀਆਂ ਦਾਣਾ ਮੰਡੀ 'ਚ, ਰੌਲੇ ਵਾਲੇ ਗਰਾਊਂਡ 'ਚ, ਮਾਣਕ ਵਾਲੇ ਦਾ ਗਰਾਊਂਡ ਦੋ, ਇੱਕ ਦਾਣਾ ਮੰਡੀ ਵਾਲਾ, ਇੱਕ ਫੁੱਟਬਾਲ ਵਾਲਾ। ਬੇਕਾਰ ਬੋਲਰ ਕੁੱਟੀ ਖਾਈ ਜਾਂਦਾ। ਉਹ ਸਟੰਪ ਨਹੀਂ ਨਿਕਲੀ ਉਹਦਾ ਮੁੰਡੇ ਦਾ, ਬੰਦਾ ਜਵਾਕ ਭੱਜ ਲਿਆ ਇਹਦੇ ਪੂਰੇ। ਉਹ ਬਸ, ਉਹ ਬਸ। ਭੱਜ ਲੈ, ਭੱਜ ਲੈ, ਭੱਜ ਲੈ, ਚੌਕਾ ਹੀ ਆ, ਚੌਕਾ ਹੀ ਆ, ਲੰਘੀ, ਲੰਘੀ, ਲੰਘੀ। ਲੋ ਵੀ ਮਿੱਤਰੋ, ਇੱਧਰ ਆਪਣੀ ਹੋ ਰਹੀ ਹੈ ਡਾਈਟ ਤਿਆਰ ਤੇ ਬਸ ਇੱਕ ਸੀਟੀ ਹੋਰ ਵੱਜਣੀ ਆ, ਤੇ ਜਿਹਦੇ ਵਿੱਚ ਚਿੱਟੇ ਚਣੇ, ਰਾਜਮਾਂਹ ਤੇ ਮੂੰਗੀ ਦੀ ਦਾਲ ਪਾਈ ਆ, ਵਿੱਚ ਗੱਠੇ ਪਾ ਕੇ ਤੇ ਟਮਾਟਰ ਪਾ ਕੇ ਖਾ ਲੈਣੀ ਆ। ਤੇ ਬਾਕੀ ਧਾਰਾਂ ਦਾ ਟਾਈਮ ਹੋ ਗਿਆ, 6:30 ਹੋ ਗਏ, ਬਾਕੀ ਚੱਲਦੇ ਆ, ਫਿਰ ਕਰਦੇ ਆ ਅੱਗੇ ਕੰਟੀਨਿਊ। ਆਪਣੀ ਮੀਲ ਤਿਆਰ ਹੈ ਖਾਣ ਲਈ। ਮੁੰਡਿਓ, ਖਾਂਦੇ ਆ ਬਹਿ ਕੇ, ਬਾਹਰ ਹੀ ਬਹਿਣਾ।